ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ। ਬਾਬਾ ਸ਼੍ਰੀ ਚੰਦ ਜੀ ਜੋ ਹੈ, ਇਹ ਗੁਰੂ ਨਾਨਕ ਦੇਵ ਪਾਤਸ਼ਾਹ, ਪਹਿਲੀ ਪਾਤਸ਼ਾਹ ਸਾਡੇ, ਉਹਨਾਂ ਦੇ ਵੱਡੇ ਸਪੁੱਤਰ ਹੋਏ ਹੈ ਤੇ ਬੜੇ ਕਰਨੀ ਵਾਲੇ, ਅਧਿਆਤਮਿਕ ਨਾਲ ਜੁੜੇ ਹੋਏ ਇਹ ਬਾਬਾ ਜੀ ਹੈ। ਔਰ ਇਹਨਾਂ ਦੀ ਬਾਣੀ ਹੈ ਜੋ ਉਹ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਹੈ। ਅਤੇ ਉਸ ਤੋਂ ਪਹਿਲਾਂ ਮੈਂ ਇੱਕ ਸ਼ੋਰਟ ਜੋ ਪਾਇਆ ਸੀਗਾ, ਉਹਦੇ 'ਚ ਮੈਂ ਦੱਸਿਆ ਸੀ ਵੀ ਇਹ ਜੋ ਕੀਰਤਪੁਰ ਸਾਹਿਬ ਏਰੀਏ 'ਚ ਇਹੀ ਇਹਨਾਂ ਦਾ ਗੁਰਦੁਆਰਾ ਸਾਹਿਬ ਹੈ ਸਾਹਮਣੇ ਮੇਰੇ, ਅਤੇ ਇਹੀ ਇੱਧਰ ਬਿਲਕੁਲ ਇਸ ਸਾਈਡ ਬਾਬਾ ਗੁਰਦਿੱਤਾ ਜੀ ਦਾ ਜੋ ਸਥਾਨ ਹੈ ਜੀ। ਅਤੇ ਇਹ ਜੋ ਸ਼੍ਰੀ ਚੰਦ ਜੀ ਹੈ, ਇਹ ਬਾਬਾ ਗੁਰਦਿੱਤਾ ਜੀ ਦੇ ਗੁਰੂ ਵੀ ਮੰਨੇ ਗਏ ਹੈ। ਅਤੇ ਇਹਨਾਂ ਨੇ ਅੱਗੇ ਮੈਂ ਤੁਹਾਨੂੰ ਵੀਡੀਓ 'ਚ ਦੱਸੂੰਗਾ ਸਾਰਾ ਇਤਿਹਾਸ, ਜੁੜੇ ਰਹੋ। ਅਤੇ ਅੱਜ ਤੁਹਾਨੂੰ ਕਰਾਵਾਂਗੇ ਦਰਸ਼ਨ ਅਤੇ ਨਾਲ ਹੀ ਪਵਿੱਤਰ ਬਾਉਲੀ ਹੈ, ਇਹਦੇ ਵੀ ਕਰਾਵਾਂਗੇ ਤੁਹਾਨੂੰ ਦਰਸ਼ਨ। ਜੁੜੇ ਰਹੋ ਵੀਡੀਓ ਦੇ ਵਿੱਚ। ਹਾਂਜੀ, ਕਰੋ ਦਰਸ਼ਨ। ਇਹ ਹੈ ਇਤਿਹਾਸ, ਤੁਸੀਂ ਸਕਰੀਨਸ਼ੋਟ ਲੈ ਕੇ ਰੱਖ ਸਕਦੇ ਹੋ। ਮੈਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸਦਾ ਰਹੂੰਗਾ। ਇਹ ਜੋ ਗੁਰਦੁਆਰਾ ਸਾਹਿਬ ਹੈ, ਇਹਦੀ ਇਹ ਜਿਹੜੀ ਉਸਾਰੀ ਦਾ ਕੰਮ ਹੈ, ਜੋ ਸੇਵਾ ਕਰਵਾਈ ਹੈ, ਉਹ ਸੰਤ ਬਾਬਾ ਸੇਵਾ ਸਿੰਘ ਜੀ, ਜੋ ਸਾਡੇ ਬਾਬਾ ਲਾਭ ਸਿੰਘ ਜੀ ਤੋਂ ਪਹਿਲਾਂ ਸੀਗੇ ਜੀ ਸੰਤ ਆਨੰਦਗੜ੍ਹ ਕਿਲ੍ਹੇ ਵਾਲੇ, ਉਹਨਾਂ ਨੇ ਕਰਵਾਈ ਹੈ ਜੀ ਥੜਾ ਸਾਹਿਬ ਦੀ, ਜਿੱਥੇ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਬਣਾਇਆ ਹੋਇਆ, ਅਤੇ ਉਹ ਵੀ ਤੁਹਾਨੂੰ ਅੱਗੇ ਦਿਖਾਊਂਗਾ। ਅਤੇ ਇੱਥੇ ਇਹਨਾਂ ਨੇ ਨਾਲ ਮਾਇਆ ਇਕੱਠੀ ਕਰਨ ਵਾਸਤੇ ਇੱਥੇ ਬਿਲਡਿੰਗ ਦਾ ਕੰਮ ਵੀ ਚੱਲਦਾ ਹੈ। ਜੇਕਰ ਕੋਈ ਸੇਵਾ ਕਰਨਾ ਚਾਹੇ ਤਾਂ ਇੱਥੇ ਆ ਕੇ ਉਹ ਸੇਵਾ ਵੀ ਕਰ ਸਕਦਾ। ਅਤੇ ਆ ਜਾਓ ਅੱਗੇ, ਪਹਿਲਾਂ ਆਪਾਂ ਕਰੀਏ ਦਰਸ਼ਨ ਅੰਦਰ ਦਰਬਾਰ ਸਾਹਿਬ। ਹਾਂਜੀ, ਕਰੋ ਦਰਸ਼ਨ ਤੁਸੀਂ ਦਰਬਾਰ ਸਾਹਿਬ ਦੇ। ਇਹ ਹੈ ਜੀ ਅੰਦਰੋਂ ਦ- ਦਰਬਾਰ ਸਾਹਿਬ, ਤੇ ਉਰੇ ਵੀ ਅਖੰਡ ਜੋਤ ਪੱਕੀ ਹੀ ਜਲਦੀ ਰਹਿੰਦੀ ਹੈ। ਅਤੇ ਇੱਥੇ ਸ਼ਾਮ ਦਾ ਸਮਾਂ ਸੀਗਾ, ਰਹਿਰਾਸ ਚੱਲ ਰਹੀ ਸੀ। ਅਤੇ ਬਾਕੀ ਆਪਾਂ ਤੁਹਾਨੂੰ ਬਾਹਰ ਨਿਕਲ ਕੇ ਬਾਬਾ ਸ਼੍ਰੀ ਚੰਦ ਜੀ ਦੀ ਜੋ ਇਹਨਾਂ ਨੇ ਤਸਵੀਰ ਲਗਾਈ ਹੋਈ ਹੈ ਉਹ, ਅਤੇ ਲੰਗਰ ਇੱਥੇ ਜ਼ਰੂਰ ਇੱਕ ਚੀਜ਼ ਦੱਸਣੀ ਜ਼ਰੂਰੀ ਹੈ, ਜੋ ਕਿ ਲੰਗਰ ਇੱਥੇ ਚੌਵੀ ਘੰਟੇ ਤੁਹਾਨੂੰ ਮਿਲੇਗਾ। ਜੇਕਰ ਕੋਈ ਸੰਗਤ ਦੂਰੋਂ ਪਾਰੋਂ ਆਉਂਦੀ ਹੈ, ਇੱਥੇ ਰਾਤ ਰੁਕਣ ਦਾ ਵੀ ਪ੍ਰਬੰਧ ਹੈਗਾ ਹੈ ਜੀ, ਭਾਵੇਂ ਉਹ ਸਰਾਂ ਹੋਵੇ ਜਾਂ ਫਿਰ ਅਲੱਗ ਤੋਂ ਕਮਰਾ। ਇਹ ਹੈ ਜੀ ਬਾਬਾ ਸ਼੍ਰੀ ਚੰਦ ਦੀ ਤਸਵੀਰ।
ਅਤੇ ਇਹ ਸਾਹਮਣੇ ਇਹਨਾਂ ਦਾ ਲੰਗਰ ਹਾਲ ਹੈ ਜੀ, ਜੋ ਕਿ ਚੌਵੀ ਘੰਟੇ ਇਹਨਾਂ ਦਾ ਲੰਗਰ ਚੱਲਦਾ ਰਹਿੰਦਾ ਹੈ ਆਮ ਗੁਰਦੁਆਰੇ ਸਾਹਿਬ ਵਾਂਗੂ। ਅਤੇ ਇਹ ਗੁਰਦੁਆਰਾ ਸਾਹਿਬ ਬਾਹਰੋਂ। ਅਤੇ ਆਜੋ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਈਏ ਬਾਬਾ ਸ਼੍ਰੀ ਚੰਦ ਜੀ ਦਾ ਜੋ ਸਥਾਨ ਬਣਾਇਆ ਹੈ, ਜੋ ਧੂਣਾ ਇਹ ਹੈ ਜੀ। ਇਹ ਇਹ ਧੂਣੇ 'ਚ ਬੀਬੀਆਂ ਜਿਹੜੀਆਂ ਉਹ ਮਤਲਬ ਅੰਦਰਲੀ ਸਾਈਡ ਨਹੀਂ ਜਾਂਦੀਆਂ, ਉਹਨਾਂ ਨੇ ਲਿਖ ਕੇ ਵੀ ਲਾਇਆ ਹੋਇਆ, ਲੇਕਿਨ ਤੁਸੀਂ ਬਾਹਰੋਂ ਆਰਾਮ ਨਾਲ, ਜਿੱਦਾਂ ਇੱਥੇ ਇੱਕ ਆਂਟੀ ਜੀ ਮੱਥਾ ਟੇਕ ਰਹੇ ਆ, ਇੱਥੇ ਤੁਸੀਂ ਆਰਾਮ ਨਾਲ ਮੱਥਾ ਟੇਕ ਸਕਦੇ ਹੋ। ਪ੍ਰਸ਼ਾਦ ਬਾਹਰੋਂ ਜੋ ਕਿ ਇਹ ਧੂਣੇ ਦੀ ਹੀ ਜੋ ਸਮੱਗਰੀ ਦੇ ਵਿੱਚ ਪਾਉਂਦੇ ਆ, ਉਹਦੇ ਜੋ ਵਿਭੂਤੀ ਹੈ, ਪ੍ਰਸ਼ਾਦ ਤੁਹਾਨੂੰ ਉਹਦਾ ਹੀ ਮਿਲੇਗਾ ਇੱਥੇ। ਅੰਦਰ ਜ਼ਰੂਰ ਤੁਹਾਨੂੰ ਦਰਬਾਰ ਸਾਹਿਬ 'ਚ ਪ੍ਰਸ਼ਾਦ ਦੂਜਾ ਮਿਲੇਗਾ ਆਮ ਗੁਰਦੁਆਰੇ ਦੀ ਤਰ੍ਹਾਂ। ਇਹ ਹੈ ਜੀ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਅਤੇ ਉਹਨਾਂ ਦੇ ਜੋ ਸਮਾਨ, ਜੋ ਚਿਮਟਾ, ਖੜਾਵਾਂ, ਸ਼ੰਖ, ਇਹ ਸਭ ਕੁਝ ਇੱਥੇ ਤੁਹਾਨੂੰ ਦੇਖਣ ਨੂੰ ਮਿਲੇਗਾ। ਔਰ ਇੱਕ ਗੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਇਹ ਜੋ ਧੂਣਾ ਹੈ, ਇਹ ਅਖੰਡ ਧੂਣਾ ਹੈ, ਇਹ ਹਮੇਸ਼ਾ ਹੀ ਦਿਨ ਰਾਤ ਚੱਲਦਾ ਰਹਿੰਦਾ ਹੈ। ਇਹ ਹੈ ਜੀ ਉਹ ਧੂਣੇ ਦਾ ਪ੍ਰਸ਼ਾਦ, ਵਿਭੂਤੀ। ਅਤੇ ਇਸ ਸਥਾਨ 'ਚ, ਇਸ ਜਗ੍ਹਾ 'ਤੇ ਬਾਬਾ ਸ਼੍ਰੀ ਚੰਦ ਜੀ ਸੋਲਾਂ ਸੌ ਪਚਾਸੀ ਈਸਵੀ ਨੂੰ ਇੱਥੇ ਉਹਨਾਂ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ ਅਤੇ ਫਿਰ ਉਹਨਾਂ ਦੀ ਭੇਟਾ ਹੋਈ ਹੈ ਬਾਬਾ ਗੁਰਦਿੱਤਾ ਜੀ ਨਾਲ, ਅਤੇ ਉਹਨਾਂ ਨੂੰ ਉਹਨਾਂ ਨੇ ਬਹੁਤ ਸਾਰੇ ਵਰ ਦਿੱਤੇ ਅਤੇ ਇੱਕ ਉਦਾਸੀ ਦੀ ਇੱਕ ਸ਼ੈਲੀ ਟੋਪੀ ਉਹ ਇਹਨਾਂ ਨੂੰ ਵਰਦਾਨ ਦੇ ਵਿੱਚ ਦਿੱਤੀ ਹੈ ਅਤੇ ਨਾਲ ਹੋਰ ਵੀ ਕਈ ਸਾਰੇ ਵਰ ਦਿੱਤੇ। ਅਤੇ ਇਹ ਹੈ ਉਹ ਅਸਥਾਨ ਅੱਗੇ ਪਵਿੱਤਰ ਜੋ ਬਾਉਲੀ ਹੈ। ਇਸ ਦੀ ਗੱਲ ਮੈਂ ਜੋ ਤੁਹਾਨੂੰ ਪਹਿਲਾਂ ਵੀਡੀਓ ਸ਼ੁਰੂ ਕਰਨ ਵੇਲੇ ਦਿੱਤੀ ਸੀਗੀ। ਇਹ ਅਸਥਾਨ ਦੀ ਮਾਨਤਾ ਇਹ ਹੈ ਜੀ, ਉਰੇ ਹਰ ਤਰ੍ਹਾਂ ਦਾ ਚਮੜੀ ਦਾ ਰੋਗ, ਕਿਸੇ ਨੂੰ ਕਿਸੇ ਵੀ ਪ੍ਰਕਾਰ ਦਾ ਚਮੜੀ ਦਾ ਰੋਗ ਹੋਵੇ, ਖਾਰਿਸ਼ ਖੁਜਲੀ ਹੋਵੇ, ਫੰਗਲ ਇਨਫੈਕਸ਼ਨ ਟਾਈਪ ਕੁਛ ਵੀ ਹੋਵੇ, ਉਹ ਹਰ ਐਤਵਾਰ, ਭਾਵ ਪੰਜ ਐਤਵਾਰ ਲਗਾਤਾਰ ਇੱਥੇ ਆ ਕੇ ਇਸ਼ਨਾਨ ਕਰੇ ਅਤੇ ਉਹਦੇ ਉਹ ਰੋਗ ਦੂਰ ਹੁੰਦੇ ਹੈ। ਸਾਹਮਣੇ ਬੀਬੀਆਂ ਦੇ ਨਹਾਉਣ ਲਈ ਇੱਥੇ ਵਾਸ਼ਰੂਮ ਇਹਨਾਂ ਨੇ ਅਲੱਗ ਸਾਈਡ 'ਤੇ ਬਣਾਇਆ ਹੋਇਆ। ਅਤੇ ਇੱਥੇ ਆ ਕੇ ਸੰਗਤ ਇਸ਼ਨਾਨ ਕਰਦੀ ਹੈ ਹਰ ਪੰਜ ਐਤਵਾਰ, ਮਤਲਬ ਮਹੀਨੇ ਦੇ ਜੋ ਐਤਵਾਰ ਆਉਂਦੇ ਆ ਲਗਾਤਾਰ। ਇਹ ਇਸ ਸਥਾਨ ਦੀ ਇਹ ਵੀ ਇੱਕ ਮਹੱਤਤਾ ਹੈ। ਇਹਦੇ ਸਾਹਮਣੇ ਹੀ ਇਹ ਗੁਰਦੁਆਰਾ ਸਾਹਿਬ ਹੈ, ਉਹਦੇ ਸਾਹਮਣੇ ਇਹ ਬਾਉਲੀ ਹੈ। ਅਤੇ ਇੱਥੇ ਆਓ, ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਅਤੇ ਆਹ ਸਥਾਨ, ਜੇਕਰ ਕਿਸੇ ਨੂੰ ਚਮੜੀ ਦਾ ਰੋਗ ਹੋਵੇ ਉਹ ਇੱਥੋਂ ਆਪਣਾ ਦੂਰ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।